ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਉਮੀਦ ਹੈ ਕਿ ਸਾਰੇ ਠੀਕ ਹੋਵੋਗੇ। ਹੋਰ ਫੇਸਬੁੱਕ ਵਾਲਿਓ ਕਿੱਦਾਂ ਜੀ? ਸਭ ਚੜ੍ਹਦੀ ਕਲਾ 'ਚ ਜੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਤੁਹਾਡੇ ਵਾਸਤੇ ਨਵੀਆਂ ਨਵੀਆਂ ਵੈਰਾਈਟੀਆਂ ਲੈ ਕੇ ਆਈਦੀਆਂ। ਇੰਸਟਾਗ੍ਰਾਮ ਵਾਲਿਓ ਕਿੱਦਾਂ ਜੀ? ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ ਜੀ? ਵੀਡੀਓ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਠੀਕ ਹੈ ਜੀ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ Seashell ਕੰਪਨੀ ਦਾ, ਆਪਣੇ ਕੋਲ ਆ ਗਿਆ ਕੋਫੀ ਮੱਗ ਆਇਆ ਵਧੀਆ ਕੁਆਲਿਟੀ 'ਚ Seashell ਕੰਪਨੀ ਦਾ, ਤੇ ਵਧੀਆ ਕੁਆਲਿਟੀ ਆਈ ਨਹੀਂ। Seashell ਸਿੰਗਲ ਮੱਗ ਹੈ, ਕੋਫੀ ਮੱਗ ਹੈਗਾ Seashell ਕੰਪਨੀ ਦਾ ਵਧੀਆ ਕੁਆਲਿਟੀ 'ਚ। ਇਹ 'ਚ ਇੱਕ ਇਹ ਡਿਜ਼ਾਈਨ ਮਿਲੇਗਾ ਜੀ, ਠੀਕ ਹੈ ਜੀ। ਇੱਕ ਇਹਦੇ ਵਿੱਚ ਇਹ ਡਿਜ਼ਾਈਨ ਮਿਲੇਗਾ, ਆਹ ਡਿਜ਼ਾਈਨ ਮਿਲ ਜਾਏਗਾ ਵਧੀਆ ਕੁਆਲਿਟੀ, ਠੀਕ ਹੈ ਜੀ। ਇਹ 'ਚ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆਉਣਗੇ, ਠੀਕ ਹੈ ਜੀ। ਇਹ ਆ ਗਈ ਸਿੰਗਲ ਪੀਸ ਦੀ ਪੈਕਿੰਗ, ਠੀਕ ਹੈ ਜੀ। ਇਸ ਤੋਂ ਬਾਅਦ ਆਏਗਾ ਜੀ ਡਬਲ ਪੀਸ ਦੀ ਪੈਕਿੰਗ ਆਏਗੀ, ਦੋ ਪੀਸ ਦੀ ਪੈਕਿੰਗ ਆ ਗਈ ਹੈ ਜੀ ਇਸ ਤੋਂ ਬਾਅਦ, ਠੀਕ ਹੈ ਜੀ। ਇਸੇ ਕੰਪਨੀ 'ਚ, Seashell ਕੰਪਨੀ 'ਚ, ਇਹ 'ਚ ਵੀ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਆਹ ਦੇਖੋ ਜੀ, ਵਧੀਆ ਕੁਆਲਿਟੀ ਹੈ, ਅਲੱਗ-ਅਲੱਗ ਡਿਜ਼ਾਈਨ ਮਿਲਣਗੇ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਇੱਕ ਆਹ ਡਿਜ਼ਾਈਨ ਮਿਲ ਜਾਏਗਾ। ਕੰਪਨੀ ਬਹੁਤ ਵਧੀਆ, light weight pure bone china ਦੇ ਵਿੱਚ ਹੈ, ਕੋਫੀ ਮੱਗ ਹੈ। ਇਹ ਗਿਫਟ ਕਰਨਾ ਕਿਸੇ ਨੂੰ ਗਿਫਟ ਵੀ ਕਰ ਸਕਦੇ ਜੇ, ਘਰ ਵਰਤੋਂ ਵਾਸਤੇ ਕੋਫੀ ਮੱਗ, ਦੁੱਧ ਪੀਣ ਵਾਸਤੇ, ਕੋਫੀ ਵਾਸਤੇ, ਇਸ ਵਾਸਤੇ ਆ ਜਾਂਦੇ। ਸਿੰਗਲ ਪੀਸ ਦੀ ਪੈਕਿੰਗ ਮਿਲ ਜੇਗੀ, ਡਬਲ ਦੀ ਮਿਲ ਜੇਗੀ। ਜੇ ਸਿੰਗਲ ਮੱਗ ਕਿਸੇ ਨੇ ਲੈਣਾ ਹੋਵੇ, ਇਹਦਾ ਆਪਾਂ ਰੇਟ ਰੱਖਿਆ ਇੱਕ ਸੌ ਦਸ ਰੁਪਏ ਪੀਸ ਦਾ, ਠੀਕ ਹੈ ਜੀ। ਇੱਕ ਸੌ ਦਸ ਰੁਪਏ ਰੇਟ ਆ, ਉੱਦਾਂ ਡੇਢ ਸੌ ਰੁਪਏ, ਦੋ ਸੌ ਰੁਪਏ ਮਾਰਕੀਟ 'ਚ ਵਿਕਦਾ, ਕੋਈ ਡੇਢ ਸੌ, ਕੋਈ ਦੋ ਸੌ ਨਹੀਂ, ਸਿਰਫ ਇੱਕ ਸੌ ਦਸ ਰੁਪਏ ਰੇਟ ਹੈ ਜੀ ਸਿੰਗਲ ਮੱਗ ਦਾ। ਜੇ ਦੋ ਪੀਸ ਦੀ ਪੈਕਿੰਗ ਲੈਣੀ ਹੈ, ਦੋ ਪੀਸ ਦੀ ਪੈਕਿੰਗ ਕੋਈ ਢਾਈ ਸੌ ਦੀ ਵੇਚ ਰਿਹਾ, ਕੋਈ ਤਿੰਨ ਸੌ ਦੀ ਵੇਚ ਰਿਹਾ, ਆਪਾਂ ਸਿਰਫ ਦੋ ਸੌ ਵੀਹ ਰੁਪਏ ਦੀ ਦੇਵਾਂਗੇ, ਠੀਕ ਹੈ ਜੀ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਜਿਸ ਕਿਸੇ ਨੂੰ ਜ਼ਰੂਰਤ ਹੋਵੇ ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ, ਠੀਕ ਹੈ ਜੀ। ਇਹ ਆਫਰ ਲੱਗ ਚੁੱਕੀ ਹੈ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।